ਪ੍ਰੀਤ, ਪ੍ਰੀਤ ਯਾਰ, ਰੋਟੀ ਲੈ ਕੇ ਆ, ਭੁੱਖ ਬਾਹਲੀ ਲੱਗੀ ਪਈ ਆ। ਅੱਜ ਕੰਮ ਕਰਦਾ ਕਰਦਾ ਪਹਿਲਾਂ ਹੀ ਲੇਟ ਹੋ ਗਿਆ।
ਆ ਗਏ ਤੁਸੀਂ?
ਹਾਂ।
ਫਿਰ ਐਂ ਕਰੋ, ਤੁਸੀਂ ਨਾ ਤਿਆਰ ਹੋ ਜਾਓ ਛੇਤੀ।
ਤਿਆਰ ਹੋ ਜਾ? ਕਿਉਂ?
ਲੈ, ਆਪਾਂ ਫਿਲਮ ਵੇਖਣ ਜਾਣਾ ਅੱਜ।
ਯਾਰ, ਤੈਨੂੰ ਕਿਵੇਂ ਸਮਝਾਵਾਂ, ਤੈਨੂੰ ਪਤਾ ਤਾਂ ਹੈਗਾ ਗਾ, ਘਰ ਦੇ ਹਾਲਾਤ ਪਹਿਲਾਂ ਹੀ ਠੀਕ ਨਹੀਂ ਤੂੰ।
ਕੀ ਹੋਇਆ ਘਰ ਦੇ ਹਾਲਾਤਾਂ ਨੂੰ? ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਹਰੇਕ ਵਾਰੀ ਇਹੀ ਗੱਲ ਹੁੰਦੀ ਹੈ ਤੁਹਾਡੀ, ਘਰ ਦੇ ਹਾਲਾਤ ਨਹੀਂ ਠੀਕ ਹੈਗੇ। ਕਦੇ ਤਾਂ ਮੈਨੂੰ ਕਿਤੇ ਲੈ ਜਾਇਆ ਕਰੋ।
ਯਾਰ, ਹੁਣ ਪੈਸਿਆਂ ਦੀ ਅੱਗੇ ਤੰਗੀ ਚੱਲ ਹੀ ਰਹੀ ਹੈਗੀ, ਹੁਣ ਘਰੇ ਖਾਣ ਨੂੰ ਦਾਣੇ ਨਹੀਂ, ਤੈਨੂੰ ਫਿਲਮ ਕਿੱਥੋਂ ਦਿਖਾ ਲਿਆਵਾਂ?
ਮੈਨੂੰ ਤਾਂ ਸਮਝ ਨਹੀਂ ਆਉਂਦੀ, ਜੇ ਘਰੇ ਖਾਣ ਨੂੰ ਦਾਣੇ ਹੈ ਨਹੀਂ ਸੀ ਨਾ, ਫਿਰ ਵਿਆਹ ਕਿਉਂ ਕਰਵਾਇਆ? ਨਾ ਕਰਵਾਉਂਦੇ ਰਹੇ ਦੇ ਛੜੇ।
ਉਹ ਚੱਲ ਤੂੰ ਐਂ ਕਰ, ਅੱਜ ਦਾ ਦਿਨ ਰਹਿਣ ਦੇ, ਕੋਈ ਨਾ ਫੇਰ ਕਿਸੇ ਦਿਨ ਵਗ ਚੱਲਾਂਗੇ।
ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਜਾਣਾ ਹੈ ਤਾਂ ਜਾਣਾ ਹੈ। ਸਿੱਧੀ ਜੀ ਗੱਲ ਹੈ ਮੇਰੀ ਤਾਂ।
ਯਾਰ, ਤੂੰ ਸਮਝਦੀ ਕਿਉਂ ਨਹੀਂ?
ਕਿੰਨਾ ਕੁ ਟਾਈਮ ਸਮਝੀ ਜਾਵਾਂ ਮੈਂ? ਸਾਲ ਤੋਂ ਉੱਪਰ ਹੋ ਗਏ ਵਿਆਹ ਨੂੰ, ਸ਼ਰਮ ਕਰ ਲਓ ਮਾੜੀ ਮੋਟੀ। ਮੇਰੇ ਵੀ ਕੋਈ ਸ਼ੌਂਕ ਨੇ, ਅੱਜ ਤੱਕ ਮੇਰਾ ਕੋਈ ਸ਼ੌਂਕ ਪੂਰਾ ਕੀਤਾ?
ਉਹ ਚੱਲ ਯਾਰ, ਮੈਂ ਕਰ ਰਿਹਾ ਕੋਈ ਹੱਲ, ਕਦੋਂ ਨਾ ਕਦੋਂ ਤਾਂ ਹੋਊਗਾ ਹੀ, ਕੋਈ ਨਾ ਕੋਈ ਹੱਲ ਤਾਂ ਹੋਊਗਾ ਹੀ।
ਹੋਊਗਾ ਹੀ, ਹੋਊਗਾ ਹੀ।
ਨਾਲੇ ਮੈਂ ਕੰਮ ਦੇਖਣ ਜਾ ਰਿਹਾਗਾ, ਹੌਲੀ ਹੌਲੀ ਹਾਲਾਤ ਠੀਕ ਹੋ ਗਏ ਤਾਂ ਤੈਨੂੰ ਲੈ ਵੀ ਜਾਊਂਗਾ।
ਤੁਹਾਡੇ ਹਾਲਾਤ ਨਹੀਂ ਠੀਕ ਹੁੰਦੇ ਹੈਗੇ, ਸਿੱਧੀ ਜੀ ਗੱਲ ਹੈ ਮੇਰੀ ਤਾਂ। ਮੈਂ ਫਿਲਮ ਵੇਖਣ ਜਾਣਾ ਤਾਂ ਜਾਣਾ ਹੈ। ਬਹੁਤ ਵਾਰ ਵੇਖ ਲਿਆ ਤੁਹਾਡੇ ਮੂੰਹ ਵੱਲ, ਹੋਰ ਨਹੀਂ ਮੈਥੋਂ ਵੇਖਿਆ ਜਾਂਦਾ ਹੁਣ।
ਚੱਲ ਯਾਰ, ਤੂੰ ਰੋਟੀ ਲਿਆ ਬਸ।
ਲਿਆ ਰੋਟੀ। ਦੱਸ, ਸਾਰੀਆਂ ਗਵਾਂਢਣਾਂ ਇੰਨੀ ਐਸ਼ ਕਰਦੀਆਂ ਨੇ ਆਪਦੇ ਘਰ ਵਾਲੇ ਦੇ ਸਿਰ ਤੇ। ਕੋਈ ਫਿਲਮ ਵੇਖਣ ਜਾਂਦੀ ਹੈ, ਕੋਈ ਸੂਟ ਲੈਣ ਜਾਂਦੀ ਹੈ, ਕੋਈ ਕਿਤੇ ਜਾਂਦੀ ਹੈ, ਕੋਈ ਕਿਤੇ। ਅੱਜ ਤੱਕ ਸਾਲ ਹੋ ਗਿਆ ਮੈਂ ਕਿਤੇ ਨਹੀਂ ਗਈ ਹੈਗੀ, ਮੈਂ ਫਿਰ ਵੀ ਸਬਰ ਕਰੀ ਬੈਠੀ ਆ। ਕਿੰਨਾ ਕੁ ਟਾਈਮ ਸਬਰ ਕਰਾਂ ਮੈਂ?
ਜਿੱਥੇ ਇੰਨਾ ਟਾਈਮ ਸਬਰ ਕੀਤਾ, ਥੋੜਾ ਟਾਈਮ ਹੋਰ ਕਰ ਲਾ।
ਮੇਰੇ ਤੋਂ ਨਹੀਂ ਹੁੰਦਾ ਹੈਗਾ ਸਬਰ। ਮੈਂ ਤੁਹਾਨੂੰ ਲਾਸਟ ਵਾਰ ਕਹਿ ਰਹੀ ਆ, ਮੇਰੀ ਵੀ ਅੜੀ ਆ, ਮੈਂ ਅੱਜ ਜਾਣਾ ਹੈ ਤਾਂ ਜਾਣਾ ਹੀ ਆ। ਬਾਕੀ ਜਿੱਥੋਂ ਵੀ ਹੱਲ ਕਰਨਾ ਹੈ ਨਾ ਕਰੋ ਆਪਣਾ।
ਪ੍ਰੀਤ, ਅੜੀਆਂ ਕਰਕੇ ਕਦੇ ਵੀ ਰਿਸ਼ਤੇ ਨਹੀਂ ਨਿਭਦੇ। ਸਾਰਾ ਦਿਨ ਮੈਂ ਮਰਦਾ ਖੇਤ 'ਚ, ਤਾਂ ਜਾ ਕੇ ਆ ਘਰ ਦਾ ਖਰਚਾ ਤੋਰਦਾਗਾ। ਚਾਦਰ ਦੇਖ ਕੇ ਪੈਰ ਪਸਾਰੀ ਦੇ ਹੁੰਦੇ ਆ, ਐਵੇਂ ਅੜੀ ਨਹੀਂ ਕਰੀਦੀ।
ਆਹ ਨਾ ਭਾਸ਼ਣ ਜਾਂ ਕਿਤੇ ਹੋਰ ਦਿਓ ਜਾ ਕੇ, ਮੇਰੇ ਕੋਲ ਨਹੀਂ ਚੱਲਣਾ। ਮੈਨੂੰ ਤਾਂ ਬਹੁਤ ਟਾਈਮ ਹੋ ਗਿਆ ਤੁਹਾਡੀਆਂ ਗੱਲਾਂ ਸੁਣਦੀ ਨੂੰ, ਬੋਰ ਹੋ ਗਈ ਮੈਂ ਸੁਣ ਸੁਣ ਕੇ।
ਚੱਲ ਕੋਈ ਨਹੀਂ, ਮਾੜਾ ਹੱਥ ਤੈਨੂੰ ਕਹਿ ਤਾਂ ਦਿੱਤਾ, ਹੱਥ ਲੋਟ ਹੋ ਲੈਣ ਦੇ, ਕੋਈ ਨਹੀਂ, ਤੈਨੂੰ ਲੈ ਜਾਊਂਗਾ ਬਾਅਦ ਚ।
ਚਾਹੇ ਕਿਸੇ ਤੋਂ ਮੰਗੋ, ਕੁਛ ਮਰਜ਼ੀ ਕਰੋ, ਕਿਤੋਂ ਮਰਜ਼ੀ ਲਿਆਓ, ਮੈਂ ਅੱਜ ਜਾਣਾ ਤਾਂ ਜਾਣਾ ਹੈ, ਮੈਂ ਫੇਰ ਕਹਿ ਰਹੀ ਹੁਣ ਤੁਹਾਨੂੰ।
ਯਾਰ, ਤੂੰ ਸਮਝਦੀ ਕਿਉਂ ਨਹੀਂ?
ਮੈਂ ਨਹੀਂ ਸਮਝਦੀ, ਬਹੁਤ ਸਮਝ ਲਿਆ ਮੈਂ।
ਫਿਰ ਇਹਨੂੰ ਕੌਣ ਸਮਝਾਵੇ? ਇੱਕ ਤਾਂ ਪਹਿਲਾਂ ਹੀ ਘਰ ਦੇ ਹਾਲਾਤ ਠੀਕ ਨਹੀਂ ਤੇ ਇਹ ਜਿੱਦ ਫੜ ਕੇ ਬੈਠ ਗਈ। ਚਲ ਕਰਦਾ।
ਹੈਲੋ ਅਮਨ, ਕਿੱਥੇ ਆ ਬਾਈ? ਬਾਈ ਯਾਰ, ਤੇਰੇ ਤਾਂ ਇੱਕ ਕੰਮ ਸੀ। ਚੱਲ ਠੀਕ ਆ, ਫਿਰ ਮੈਂ ਘਰ ਹੀ ਆਉਣਾ। ਠੀਕ ਆ ਬਾਈ। ਚੱਲ ਇਹਦੇ ਨਾਲ ਗੱਲ ਕਰਦਾ, ਸ਼ਾਇਦ ਕੋਈ ਹੱਲ ਹੋ ਹੀ ਜਾਵੇ। ਅਮਨ!
ਆਇਆ ਆ ਬਾਈ, ਅੰਦਰ ਹੀ ਲੰਘਿਆ।
ਕੀ ਕਰੀ ਜਾਂਦਾ?
ਉਹ ਕੁਛ ਨਹੀਂ, ਬਸ ਯਾਰ ਬਰੇਟੇ ਜਾ ਕੇ ਆਉਂਦਾ ਰਹੀ ਯਾਰ।
ਅੱਛਾ ਅੱਛਾ।
ਹਾਂ।
ਯਾਰ ਅਮਨ ਬਾਈ ਯਾਰ, ਤੇਰੇ ਤਾਂ ਨਾ ਇੱਕ ਕੰਮ ਜਿਹਾ ਸੀਗਾ ਮੈਨੂੰ।
ਹਾਂ, ਦੱਸ ਬਈ।
ਤੇ ਯਾਰ ਥੋੜੇ ਜਿਹੇ ਪੈਸਿਆਂ ਦੀ ਲੋੜ ਸੀਗੀ।
ਪੈਸੇ ਯਾਰ 2 ਦਿਨ ਹੋਏ ਯਾਰ, 5000 ਉਦੋਂ ਲੈ ਕੇ ਗਿਆ ਤੂੰ ਮੇਰੇ ਤੋਂ।
ਉਹ ਕੋਈ ਗੱਲ ਨਹੀਂ ਭਰਾਵਾ, ਕਰ ਦੂੰਗਾ ਉਹ ਵੀ ਤੇਰੇ ਵਾਪਸ, ਪਰ ਨਾ ਅੱਜ ਥੋੜਾ ਜ਼ਰੂਰੀ ਕੰਮ ਸੀਗਾ।
ਉਹ ਯਾਰ ਮੈਂ ਤਾਂ ਤੈਨੂੰ ਅੱਜ ਫੋਨ ਕਰਦਾ ਰਹੀ ਵੀ ਮੇਰਾ 5000 ਰੁਪਏ ਦੇ ਦੇ, ਮੈਨੂੰ ਲੋੜ ਹੈ।
ਕੋਈ ਨਹੀਂ ਬਾਈ ਯਾਰ, ਆਹ ਕਣਕ ਆ ਲੈਣ ਤੇ ਤੇਰੇ ਪਹਿਲਾਂ ਵਾਲੇ ਵੀ ਮੋੜ ਦੂੰ ਤੇ ਹੁਣ ਵਾਲੇ ਵੀ।
ਉਹ ਕਣਕ ਕਦੋਂ ਬੜੀ ਯਾਰ, ਕਦੋਂ ਵਿਕੀ, ਉਹ ਮੰਡੀਆਂ 'ਚ ਰੁਲੀ ਜਾਊਗੀ ਨਾਲੇ ਉੱਥੇ ਯਾਰ।
ਉਹ ਥੋੜੇ ਦਿਨ ਹੀ ਰਹਿ ਗਏ ਯਾਰ, ਦੇਖ ਲੈ ਯਾਰ, ਕਰਦੇ ਹੱਲ।
ਮੇਰਾ ਤਾਂ ਯਾਰ ਆਪਦੀ ਹੱਥ ਤੰਗ ਆ ਯਾਰ, ਤੇਰਾ ਹੱਲ ਕਿੱਥੋਂ ਕਰ ਦੂੰਗਾ?
ਦੇਖ ਲੈ ਬਾਈ ਯਾਰ, ਜੇ ਹੱਲ ਕਰਦੇ।
ਹੱਲ ਯਾਰ ਹੁਣ ਮੈਂ ਕਿੱਥੋਂ ਕਰਾਂ ਯਾਰ?
ਯਾਰ ਬਾਹਲੀ ਜ਼ਰੂਰਤ ਸੀ ਤਾਂ ਹੀ ਤੈਨੂੰ ਕਿਹਾ, ਨਹੀਂ ਮੈਂ ਕਹਿੰਦਾ ਹੀ ਨਹੀਂ ਸੀਗਾ।
ਕਿੰਨੇ ਕੁ ਦੀ ਲੋੜ ਹੈ?
ਜਿੰਨੇ ਕੁ ਤੇਰੇ ਕੋਲ ਹੈਗੇ ਓਨੇ ਕੁ ਦੇ ਦੇ।
ਹੋਣਗੇ ਤਾਂ ਕਿਹੜੇ ਯਾਰ ਮੇਰੇ ਲਵੇ ਯਾਰ, 1500 ਆਇਆ।
ਚੱਲ ਬਾਈ ਬਹੁਤ ਆ, ਆਹੀ ਤੇਰਾ ਧੰਨਵਾਦ ਆ।
ਉਹ ਫਿਰ ਐਂ ਕਰੀ ਯਾਰ, ਬਾਈ ਬਣ ਕੇ ਇੱਕ ਦਿਨ ਤੱਕ ਵਾਪਸ ਕਰ ਦੀ ਮੈਨੂੰ।
ਕੋਈ ਨਹੀਂ ਕੋਈ ਨਹੀਂ, ਮੈਂ ਕਰੂੰਗਾ ਛੇਤੀ।
5000 ਪਹਿਲਾਂ ਲਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ।
ਹੋਰ ਮੈਂ ਤਾਂ ਮੰਡੀ ਆਂਦਾ ਸੀ, ਸਮਾਨ ਲੈ ਕੇ ਆਉਣਾ ਘਰ ਦਾ ਯਾਰ।
ਕੋਈ ਨਹੀਂ ਬਾਈ, ਮੈਂ ਛੇਤੀ ਕਰੂੰਗਾ।
ਹਾਂ, ਬਾਈ ਬਣ ਕੇ ਛੇਤੀ ਕਰਦੀ ਯਾਰ।
ਠੀਕ ਹੈ ਬਾਈ, ਧੰਨਵਾਦ ਬਾਈ ਯਾਰ ਤੇਰਾ।
ਕੋਈ ਨਾ। ਜਮੀ ਸ਼ਰਮ ਲਾ ਰਖੀ ਆ ਯਾਰ, 5000 ਉਦੋਂ ਲੈ ਗਿਆ। ਘਰੇ ਤੰਗੀ ਆ, ਘਰੇ ਤੰਗੀ ਆ, ਫਿਰ ਕੰਮ ਕਾਰ ਤੇ ਲੱਗ ਜਾ, ਘਰੇ ਤੰਗੀ ਆ ਯਾਰ।
ਨਾ ਆਪ ਹੁਣ ਕਿੱਧਰ ਦੀ ਤਿਆਰੀ ਖਿੱਚ ਲਈ?
ਬਾਹਰ ਜਾ ਰਿਹਾ।
ਬਾਹਰ ਜਾ ਰਹੇ ਆ? ਨਾ ਮੇਰੇ ਵਾਰੀ ਤਾਂ ਕਹਿੰਦਾ ਪੈਸੇ ਹੀ ਨਹੀਂ ਹੈਗੇ, ਹੁਣ ਕਿੱਥੋਂ ਆ ਗਏ ਪੈਸੇ ਤੁਹਾਡੇ ਕੋਲ?
ਕਰ ਲਿਆ ਹੀਲਾ।
ਸ਼ਰਮ ਤਾਂ ਨਹੀਂ ਆਉਂਦੀ ਮਾੜੀ ਮੋਟੀ?
ਉਹ ਟੈਨਸ਼ਨ ਨਾ ਲੈ, ਇਕੱਲਾ ਨਹੀਂ ਜਾ ਰਿਹਾ, ਤੈਨੂੰ ਵੀ ਨਾਲ ਲੈ ਕੇ ਜਾ ਰਿਹਾ।
ਮੈਂ ਨਹੀਂ ਜਾਣਾ ਹੈਗਾ ਕਿਤੇ ਵੀ।
ਜਾਣਾ ਨਹੀਂ?
ਨਹੀਂ ਜਾਣਾ ਮੈਂ।
ਲੈ ਨਾ ਜਾ ਫਿਰ, ਤੇਰੀ ਮਰਜ਼ੀ ਆ। ਆਪ ਹੀ ਤਾਂ ਕਹਿੰਦੀ ਸੀ ਮੈਨੂੰ ਮੂਵੀ ਦਿਖਾ ਕੇ ਲੈ ਕੇ ਆ, ਜੇ ਹੁਣ ਲੈ ਕੇ ਜਾਣਾ ਤਾਂ ਕਹਿੰਦੀ ਜਾਣਾ ਨਹੀਂ।
ਮੈਨੂੰ ਤਾਂ ਕਹਿੰਦੇ ਸੀ ਮੇਰੇ ਕੋਲ ਪੈਸੇ ਨਹੀਂ ਹੈਗੇ, ਘਰ ਦੇ ਹਾਲਾਤ ਦੇਖ ਲੈ ਇਹ ਉਹ, ਹੁਣ ਪੈਸੇ ਕਿੱਥੋਂ ਆ ਗਏ? ਜਾਂ ਤੁਹਾਨੂੰ ਸ਼ੌਂਕ ਹੈ ਵੀ ਲੜਾਈ ਕਰਕੇ ਹੀ ਜਾਣਾ ਹੁੰਦਾ ਹਰੇਕ ਥਾਂ ਤੇ?
ਓ ਯਾਰ ਹੁਣ ਹੀਲਾ ਹੋ ਗਿਆ ਕਿਸੇ ਪਾਸਿਓਂ,
ਹੁਣ ਹੀਲਾ ਕਿੱਥੋਂ ਹੋ ਗਿਆ?
ਫੜਿਆ ਕਿਸੇ ਤੋਂ ਉਧਾਰੇ ਤੇਰੇ ਖਾਤਰ।
ਇਹਦਾ ਮਤਲਬ ਹੁਣ ਜਾਣਾ ਮੂਵੀ ਵੇਖਣ?
ਹੋਰ ਹੁਣ
ਅੱਛਾ।
ਚੱਲ ਚੱਲੀਏ ਫਿਰ, ਛੇਤੀ ਕਰ, ਚੱਕ ਲੈ ਜਿਹੜਾ ਸਮਾਨ ਚੱਕਣਾ।
ਚਲੋ ਠੀਕ, ਤੁਸੀਂ ਵੀ ਨਾਲ ਕੱਪੜੇ ਹੋਰ ਪਾ ਲਓ ਨਾ।
ਕਿਉਂ, ਇਹਨਾਂ ਨੂੰ ਕੀ ਹੋਇਆ?
ਚਲੋ ਠੀਕ ਹੈ, ਮੈਂ ਜੁੱਤੀ ਪਾ ਲਾਂ ਫਿਰ।
ਚੱਲ ਪਾਲਾ ਜਾ ਕੇ। ਜੀ ਤਾਂ ਮੇਰਾ ਵੀ ਕਰਦਾ ਤੇ ਸ਼ੌਂਕ ਪੂਰੇ ਕਰਾਂ, ਪਰ ਆਹ ਘਰ ਦੀਆਂ ਮਜਬੂਰੀਆਂ ਕਰਕੇ ਨਾ ਚਲ ਕੋਈ ਨਹੀਂ, ਕਦੇ ਤਾਂ ਦਿਨ ਇਦਾਂ ਦੇ ਹੀ ਰਹਿਣਗੇ। ਚਲੋ। ਆਈ ਵੀ ਨਹੀਂ ਹਾਲੇ ਤੱਕ। ਪ੍ਰੀਤ, ਉਹ ਆਇਆ ਯਾਰ, ਕਿੰਨਾ ਕੁ ਟਾਈਮ ਲਾਏਂਗੀ?
ਹਾਂਜੀ, ਆ ਗਈ, ਆ ਗਈ।
ਆਇਆ, ਜਲਦੀ ਕਰ।
ਆ ਗਈ, ਆ ਗਈ।
ਯਾਰ ਫਿਰ ਲੇਟ ਹੋ ਜਾਣਾ ਉੱਥੇ।
ਹੁਣ ਕਾਹਲੀ ਕਰਕੇ ਬਹਿ ਗਏ ਜ਼ਿਆਦੇ।
ਚੱਲ ਬੈਠ ਕੇ ਨਾ ਚੱਲੀਏ।
ਕਿੱਧਰ ਚੱਲ ਪਏ ਹੁਣ?
ਬੇਬੇ, ਅਸੀਂ ਨਾ ਬਾਜ਼ਾਰ ਜਾ ਕੇ ਆਉਂਦੇ ਸੀਗੇ।
ਕਿਉਂ, ਬਾਜ਼ਾਰ 'ਚ ਕੀ ਆ? ਕੀ ਲੈਣ ਜਾਣਾ ਹੁਣ ਬਾਜ਼ਾਰ ਤੁਸੀਂ?
ਉਹ ਬੇਬੇ, ਤੇਰੀ ਨੂੰਹ ਨੂੰ ਮੂਵੀ ਦਿਖਾਉਣ ਜਾ ਰਿਹਾ ਸੀਗਾ।
ਨਾ ਅੱਛਾ, ਮੂਵੀ ਵਾਸਤੇ ਤਾਂ ਤੇਰੇ ਕੋਲ ਪੈਸੇ ਆ ਗਏ ਹੈ, ਮੇਰੀ ਦਵਾਈ ਮੁੱਕੀ ਪਈ ਆ, ਤੈਨੂੰ ਉਹ ਨਹੀਂ ਦੀਂਦਾ ਹੈਗਾ।
ਕੋਈ ਗੱਲ ਨਹੀਂ ਬੇਬੇ, ਤੇਰੀ ਦਵਾਈ ਵੀ ਲਿਆ ਦੂੰਗਾ।
ਤੈਨੂੰ ਕਿੰਨੇ ਦਿਨ ਹੋ ਗਏ ਮੈਨੂੰ ਕਹਿੰਦੀ ਨੂੰ, ਭਾਈ ਮੈਨੂੰ ਦਵਾਈ ਦਵਾ ਲਿਆ, ਦਵਾਈ ਦਵਾ ਲਿਆ।
ਕੋਈ ਨਾ ਬੇਬੇ, ਅੱਜ ਇਹਨੂੰ ਲੈ ਜਾਣਾ, ਕੱਲ ਨੂੰ ਤੈਨੂੰ ਦਵਾ ਲਿਆਉਂ ਦਵਾਈ।
ਨਾ ਪੁੱਤ, ਆਏਂ ਨਹੀਂ ਘਰ ਵਸਦੇ ਹੈਗੇ ਮੂਵੀਆਂ ਨਾਲ, ਮੈਂ ਤੈਨੂੰ ਦੱਸਾਂ। ਮੈਂ ਤਾਂ ਦੇਖ ਲੈ ਕਿਹੜੇ ਹਾਲਾਂ ਨਾਲ ਤੁਹਾਡਾ ਘਰ ਬੰਨਿਆਗਾ।
ਕੀ ਹੋ ਗਿਆ ਮੰਮੀ? ਪਹਿਲਾਂ ਮਸਾਂ ਤਾਂ ਮੈਂ ਉਹਨਾਂ ਨੂੰ ਮਨਾਇਆ, ਹੁਣ ਤੁਸੀਂ ਰਾਹ 'ਚ ਰੋੜਾ ਬਣ ਜਾਓ ਸਾਡੇ।
ਲੈ ਜੇ ਰੋੜੇ ਵਾਲੀ ਕੀ ਗੱਲ ਆ ਪ੍ਰੀਤ, ਸਿਆਣੀ ਬਣ ਜਾ ਪੁੱਤ, ਐ ਨਹੀਂ ਘਰ ਜੁੜਦੇ ਹੁੰਦੇ।
ਕਿੰਨਾ ਕੁ ਟਾਈਮ ਸਿਆਣੀ ਬਣਾ ਮੈਂ?
ਐਂ ਕਿਉਂ ਕਰਦੀ ਆ?
ਕੋਈ ਸ਼ੌਂਕ ਵੀ ਪੂਰਾ ਕਰਨਾ ਮੈਂ ਆਪਣਾ, ਥੋਡੀ ਕਮਾਲ ਹੋਈ ਪਈ ਆ। ਕਿਤੇ ਆਉਣ ਨਹੀਂ ਦਿੰਦੇ, ਜਾਣ ਨਹੀਂ ਦਿੰਦੇ ਹੈਗੇ। ਨਾ ਮੈਨੂੰ ਕਦੇ ਕੁਝ ਲਿਆ ਕੇ ਦਿੱਤਾ ਤੁਸੀਂ।
ਲਾਹੌਰ ਤੈਨੂੰ ਕੀ ਲਿਆ ਕੇ ਦਈਏ? ਸਾਰਾ ਕੁਝ ਤਾਂ ਘਰੇ ਮਿਲਦਾ ਤੈਨੂੰ, ਘਰੇ ਬੈਠੀ ਬਿਠਾਈ ਨੂੰ।
ਕੀ ਮਿਲਦਾ ਮੈਨੂੰ? ਉਹੀ ਪੁਰਾਣੇ ਸੂਟ ਪਾਈ ਜਾਂਦੀ ਆ ਵਿਆਹ ਵਾਲੇ, ਸਾਲ ਪੁਰਾਣੇ।
ਲੈ ਫੇਰ ਕੀ ਹੋ ਗਿਆ ਹੁਣ, ਹਾੜੀ ਪਿੱਛੋਂ ਦਵਾ ਲਿਆਵਾਂਗੇ ਤੈਨੂੰ ਸੂਟਾਂ ਦੀ ਕੀ ਗੱਲ ਹੈਗੀ? ਅੱਗੇ ਕੀ ਤੈਨੂੰ ਕਦੇ ਕੁਝ ਲਿਆ ਕੇ ਨਹੀਂ ਦਿੱਤਾ? ਤੂੰ ਤਾਂ ਐ ਕਰਦੀ ਆਂ ਜਿਵੇਂ ਤੈਨੂੰ ਕਦੇ ਕੁਝ ਮਿਲਦਾ ਹੀ ਨਹੀਂ ਹੁੰਦਾ।
ਬਹੁਤ ਕੁਝ ਲਿਆ ਕੇ ਦਿੰਦੇ ਹੋ ਮੈਨੂੰ, ਪਤਾ ਹੈ ਮੈਨੂੰ।
ਲੈ ਭਾਈ ਮੁੰਡਿਆ, ਤੂੰ ਦੇਖ ਲੈ ਭਾਈ, ਐ ਥੋੜੀ ਕੰਮ ਬਣਦਾ ਹੁੰਦਾ ਕੋਈ, ਦੱਸ।
ਉਹ ਚੱਲ ਬੇਬੇ, ਜੇ ਕਹਿੰਦੀ ਆ ਤਾਂ ਅੱਜ ਲੈ ਜਾਣਾ।
ਇਹ ਤਾਂ ਭਾਈ ਤੇਰੀ ਮਰਜ਼ੀ ਆ, ਦੇਖ ਮੇਰੇ ਤਾਂ ਕਹਿਣਾ, ਮੈਂ ਤਾਂ ਇੱਥੇ ਤੱਕ ਪਹੁੰਚਾ ਤੇ, ਤੁਸੀਂ ਹੁਣ ਉਜਾੜੋ ਚਾਹੇ ਰੱਖੋ, ਤੁਹਾਡੇ ਹੱਥ 'ਚ ਆ।
ਪਚਾਉਣ ਨੂੰ ਮੰਮੀ ਹੈਗਾ ਕੀ ਹੈ? ਫਿਰ ਕਹੋਗੇ ਤੂੰ ਬੋਲਦੀ ਆ।
ਲਾਹੌਰ ਹੁਣ ਸਾਰਾ ਕੁਝ ਤਾਂ ਜੋੜ ਰੱਖਿਆ ਕੁੜੇ ਘਰੇ, ਤੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਵਾਸਤਾ ਨਹੀਂ ਹੈਗੀ ਗੀ।
ਸਾਰਾ ਕੁਝ ਜੋੜ ਰੱਖਿਆ ਹੈ। ਕਿਉਂ ਨਹੀਂ ਹੈਗੀ ਲੋੜ? ਮੇਰੇ ਕੋਈ ਸ਼ੌਂਕ ਨਹੀਂ ਹੈਗੇ? ਮੇਰੀ ਗੱਲ ਸੁਣ, ਗਵਾਂਢਣਾਂ ਸਾਰੀਆਂ ਜਾਂਦੀਆਂ ਨੇ, ਕੋਈ ਕਿਤੇ ਜਾਂਦੀ ਹੈ, ਕੋਈ ਕਿਤੇ ਜਾਂਦੀ ਆ। ਮੈਨੂੰ ਕਦੇ ਕਿਤੇ ਜਾਣ ਦਿੱਤਾ ਤੁਸੀਂ?
ਲੋਕ ਤਾਂ ਖੂਹ 'ਚ ਡਿੱਗਣਗੇ, ਤੂੰ ਖੂਹ 'ਚ ਡਿੱਗੇਂਗੀ ਜਾ ਕੇ ਹੁਣ।
ਡਿੱਗਣਗੇ ਖੂਹ 'ਚ।
ਬਸ।
ਚੱਲ ਬੇਬੇ, ਤੂੰ ਚੁੱਪ ਕਰ, ਅੱਜ ਜਾ ਆਉਂਦੇ, ਥੋੜਾ ਨਿਬੜਨਾ ਹੀ ਨਹੀਂ ਇਹ।
ਪਤਾ ਨਹੀਂ ਕਿਹੜੀ ਗੱਲ ਤੋਂ ਮੱਚੀ ਜਾਊਗੀ ਸਾਡੇ ਤੇ।
ਲੋਕਾਂ ਦੀ ਰੀਸ ਨਹੀਂ ਕਰਿਆ ਕਰਦੇ ਪੁੱਤ, ਸਿਆਣੇ ਬਣ ਜਾਓ।
ਕੋਈ ਲੋਕਾਂ ਦੀ ਰੀਸ ਨਹੀਂ ਕਰਦੇ ਹੈਗੇ।
ਚੱਲ ਮਰਜ਼ੀ ਆ ਭਾਈ, ਮੈਂ ਤਾਂ ਕਹਿਣਾ ਹਾਂ।
ਚਲੋ ਯਾਰ,
ਉਦੋਂ ਪਤਾ ਲੱਗੂਗਾ ਜਦੋਂ ਠੂਠਾ ਚੱਕ ਕੇ ਮੰਗਣ ਲੱਗ ਗਏ ਲੋਕਾਂ ਦੇ।
ਤੁਹਾਡਾ ਤਾਂ ਨਿਬੜਨਾ ਹੀ ਨਹੀਂ। ਚੱਲ ਚੱਲ ਯਾਰ।
ਲੈ ਗਿਆ ਮਿੰਟ ਚ ਚੜਾ ਕੇ ਕਹਿੰਦੇ ਕਹਿੰਦੇ ਹੈ, ਐ ਨਹੀਂ ਦੇਖਦਾ ਵੀ ਮੇਰੀ ਮਾਂ ਦੀ ਤਾਂ ਦਵਾਈ ਮੁੱਕੀ ਪਈ ਆ, ਵੀ ਦਵਾਈ ਦਵੂਈ ਦਵਾ ਦਾਂ ਉਹਨੂੰ।
ਕੀ ਹੋਈ ਜਾਂਦਾ? ਕਦੇ ਤਾਂ ਸ਼ਾਂਤ ਹੋ ਜਾ ਕਰ, ਕਾਹਦੇ ਪਿੱਛੇ ਹੁਣ ਬੋਲੀ ਜਾਂਦੀ ਹੈਗੀ?
ਹੋਣਾ ਕੀ ਆ, ਉਹ ਲੈ ਗਿਆ ਉਹਨੂੰ ਚੜਾ ਕੇ ਦੱਸ ਮੋਟਰਸਾਈਕਲ ਤੇ ਬਹੂ ਨੂੰ ਕਹਿੰਦੇ ਕਹਿੰਦੇ।
ਕਿੱਥੇ ਲੈ ਗਿਆ?
ਮੂਵੀ ਦੇਖਣ ਵਾਸਤੇ, ਆਖੇ ਅਸੀਂ ਤਾਂ ਮੂਵੀ ਦੇਖ ਕੇ ਆਉਨੇ ਆਗੇ।
ਫੇਰ ਫਾਹਾ ਪੈ ਗਿਆ ਕੋਈ?
ਫਾਹਾ ਕਿਉਂ ਪੈ ਗਿਆ? ਐ ਤਾਂ ਹੈ ਨਹੀਂਗਾ ਵੀ ਚੱਲ ਭਾਈ ਘਰੇ ਤਾਂ ਮਾਂ ਦੀ ਦਵਾਈ ਮੁੱਕੀ ਪਈ ਆ, ਦਵਾਈ ਤਾਂ ਕੀ ਦਵਾਉਣੀ ਆ, ਸਗੋਂ ਉਹਨੂੰ ਲੈ ਗਿਆ ਲੈ।
ਹਾਂ, ਅੱਛਾ, ਓਹੋ, ਤੇਰਾ ਵੀ ਸਰੇ ਹੀ ਪਿਆਗਾ ਹੈ।
ਲਿਆਂਦਾ ਹੁਣ ਸੌਦਾ? ਲਿਆਂਦਾ ਹੁਣ ਸੌਦਾ?
ਨਹੀਂ, ਸੌਦਾ ਨਹੀਂ ਹੈਗਾ।
ਹਾਂ,
ਹੋਰ ਤੈਨੂੰ ਕੀ ਲੱਗਦਾ, ਸੌਦਾ ਹੀ ਹੈਗਾ? ਮੇਰਾ ਮੋਢਾ ਟੁੱਟਣ ਵਾਲਾ ਹੋ ਗਿਆ, ਹਜੇ ਕਹਿੰਦੀ ਲਿਆਂਦਾ ਸੌਦਾ। ਤੇ ਨਾ ਮੈਨੂੰ ਐ ਨਹੀਂ ਸਮਝ ਆਉਂਦੀ,
ਮੋਢੇ ਟੁੱਟਣ ਨੂੰ ਦੱਸ ਹੁਣ ਤੂੰ ਉਵੇਂ ਹੀ ਲੱਗ ਗਿਆ ਖੇਖਣ ਕਰਨ।
ਖੇਖਣ ਤਾਂ ਤੈਨੂੰ ਆਉਂਦੇ ਆ, ਉਹ ਜੇ ਤੂੰ ਦੂਜਿਆਂ ਨੂੰ ਸਮਝਦੀ ਆ। ਮੈਨੂੰ ਐ ਨਹੀਂ ਸਮਝ ਆਉਂਦੀ, ਗਏ ਮੂਵੀ ਦੇਖਣ ਉਹ ਨੇ ਤੇ ਤੇਰੇ ਕਿਉਂ ਦਰਦ ਹੁੰਦਾ ਵੀ?
ਦਰਦ ਨਾ ਹੋਵੇ, ਪਹਿਲਾਂ ਮੈਨੂੰ ਐਂ ਦੱਸ ਕਿਵੇਂ ਤਾਂ ਆਪਾਂ ਨੇ ਘਰ ਬੰਨਿਆ ਹੈਗਾ। ਹੁਣ ਉਹੀ ਗੱਲ ਆ, 2 ਰੁਪਈਏ ਹੁੰਦੇ ਨੇਗੇ, ਮੈਂ ਉੱਥੇ ਜਾਂਦੇ ਆ, ਅਸੀਂ ਉੱਥੇ ਜਾਂਦੇ ਆ, ਅਸੀਂ ਉੱਥੇ ਜਾਂਦੇ ਆ। ਲੈ
ਇੱਥੇ ਤਾਂ ਇਹੀ ਹਾਲ ਰਹਿਣਗੇ, ਆਹੀ ਦਿਨ ਨੇ ਉਹਨਾਂ ਦੇ ਐਸ਼ ਕਰਨ ਦੇ। ਉਦੋਂ ਬਾਅਦ ਤਾਂ ਫਿਰ ਜਵਾਕ ਜੱਲੇ ਹੋ ਗਏ, ਫਿਰ ਤਾਂ ਬਸ ਘਰ ਜੋਗੀ ਰਹਿ ਜਾਣਗੇ।
ਨਾ ਫਿਰ ਕੋਈ ਕੰਮ ਧੰਦੇ ਲਾ ਲੇ ਬਹੂ ਮੁੰਡੇ ਨੂੰ। ਕੰਮ ਧੰਦੇ ਤਾਂ ਉਹਨੂੰ ਕੀ ਕਹਿਣਾ ਵੀ ਤੂੰ ਕੰਮ ਤੇ ਲੱਗ ਜਾ। ਕਦੇ ਕਹਿ ਦੂਗੀ ਮੈਨੂੰ ਮੂਵੀ ਦਿਖਾ ਲਿਆ, ਕਦੇ ਕਹਿ ਦੂਗੀ ਮੈਨੂੰ ਬਰੇਟੇ ਲੈ ਜਾ, ਕਦੇ ਕਹੂਗੀ ਮੈਨੂੰ ਜਾਖਲ ਲੈ ਜਾ।
ਕੋਈ ਨਾ, ਇਹ ਕੰਮ ਤੇ ਬਹੂ ਨੇ ਨਹੀਂ ਲਾਉਣਾ, ਮੈਂ ਲਾਉਣਾ।
ਹੈਂ ਦੱਸ,
ਮੇਰੀ ਹੋਈ ਸੀ ਅੱਜ ਗੱਲ, ਦੇਖਦਾ ਫਿਰਦਾ ਕੰਮ ਉਹ ਲੱਭ ਜੂਗਾ, ਕੋਈ ਨਾ ਕੰਮ ਲੱਗ ਜੂਗਾ। ਐਵੇਂ ਨਾ ਸਾਰਾ ਦਿਨ ਚਿਰ ਚਿਰ ਕਰਿਆ ਕਰ।
ਰੋਜ਼ ਉਹਨੂੰ ਪੀਜੇ ਬਰਗਰ ਖਵਾਉਂਦਾ ਰਹੂਗਾ ਲਿਆ ਲਿਆ ਕੇ। ਭਲਾ ਐ ਘਰ ਜੁੜਦੇ ਹੁੰਦੇ ਨੇ ਪੀਜੇ ਬਰਗਰਾਂ ਨਾਲ? ਘਰੇ ਰੋਟੀ ਖਾ ਲੈ।
ਇਹ ਤੇਰੀਆਂ ਨਹੀਂ ਡਿਮਾਂਡਾਂ ਪੂਰੀਆਂ ਕਰੀਆਂ ਮੈਂ? ਹੈ ਕੀ ਨਹੀਂ ਕਰਿਆ?
ਕਿਹੜੀਆਂ ਕਰੀਆਂ ਨੇ ਤੂੰ ਮੇਰੀਆਂ ਡਿਮਾਂਡਾਂ ਪੂਰੀਆਂ? ਦੱਸ।
ਜਿਹੜਾ ਕੁਛ ਕਹਿੰਦੀ ਸੀ ਉਹ ਜਿਹਾ ਕੁਛ ਲਿਆ ਕੇ ਦਿੰਦਾ ਸੀ ਤੈਨੂੰ।
ਹੋਰ ਲਿਆ ਕੇ ਦਿੰਦਾ ਤੀ ਤੂੰ ਤਾਂ ਮੈਨੂੰ ਉਰੇ ਬਰੀਆਂ।
ਕਿਤੇ ਫਲਾਨੇ ਮੇਲੇ ਤੇ ਜਾਣਾ, ਅੱਜ ਮੇਰੇ ਨਾਨਕੀ ਮੇਲੇ ਆ ਉੱਥੇ ਵਗ ਚੱਲ, ਅੱਜ ਮੇਰੀ ਭੂਆ ਕੋਲੇ ਮੇਲੇ ਕੋਲ ਵਗ ਚੱਲ।
ਹਾਂ
ਮੈਂ ਤਾਂ ਸੋਡਾ ਖਾਣ ਦਾ ਨਹੀਂ ਸਮਝਿਆ, ਮੇਲੇ ਮੇਲੇ ਜਾਣ ਵੀ ਲੱਗ ਗਏ ਲੋਕ।
ਹੋਰ
ਅਗਲਾ ਕਹਿੰਦਾ ਸੀ ਉਹਨਾਂ ਦਾ ਪ੍ਰਾਹੁਣਾ ਹੋਇਆ ਫਿਰਦਾ ਮੇਲੇ 'ਚ।
ਹੋਰ ਤਾਂ ਹੀ ਮੈਂ ਵੀ ਕਹਾਂ, ਮੇਰੇ ਤਾਂ ਉਹੀ ਗੱਲ ਆ, ਇੰਨੇ ਨੇ ਹੱਥ ਚੂੜੀਆਂ ਨਾਲ ਕਾਹਤੋਂ ਭਰੇ ਰਹਿੰਦੇ ਨੇ?
ਹਾਂ ਲੈ, ਚੂੜੀਆਂ ਜਿਹੋ ਜਿਹੀਆਂ ਪੈਂਦੀਆਂ ਸੀ ਉਦੋਂ ਪਵਾ ਦਿੰਦੇ ਸੀਗੇ।
ਹਾਂ ਹੋਰ ਤਾਂ ਹੀ ਮੈਂ ਵੀ ਕਹਾਂ 200 ਤੋਂ ਵੱਧ ਸੂਟ ਨਹੀਂ ਪੈਂਦਾ ਹੈਗਾ।
ਹਾਂ
ਮੈਂ ਵੀ ਕਹਾਂ ਮੇਰੇ ਇੰਨੇ ਇੰਨੇ ਮਹਿੰਗੇ ਸੂਟ ਪਏ ਨੇ ਅਲਮਾਰੀਆਂ 'ਚ ਦਬਾਏ ਹੋਏ।
200 ਉਸ ਵੇਲੇ 200 ਪਤਾ ਅੱਜ ਦੇ 2000 ਵਰਗਾ ਸੀਗਾ।
ਹਾਂ
ਮਾੜਾ ਮੋਟਾ ਸੋਚ ਲਿਆ ਕਰ, ਕੱਲਾ 200 ਨਾ ਕਹਿ।
ਕੀ ਅੰਤ ਆ, ਤੂੰ ਵੀ ਉਹਨਾਂ ਦੀ ਸਾਈਡ ਲੈਨੇ ਹੋਗੇ।
ਹਾਂ ਸਾਈਡ ਲੈਣੇ ਆ, ਸਾਈਡ ਤਾਂ ਲੈਣੀ ਪੈਂਦੀ ਆ, ਰੋਟੀ ਖਾਣੀ ਆ ਉਹਨਾਂ ਤੋਂ।
ਹਾਂ ਰੋਟੀ ਖਾਣੀ ਆ, ਤੈਨੂੰ ਐਂ ਤਾਂ ਨਹੀਂ ਹੈਗਾ ਵੀ ਚੱਲ ਮੇਰਾ ਸਾਥ ਦੇ, ਮੈਂ ਤੂੰ ਵੀ ਮੁੰਡੇ ਦਾ ਸਾਥ ਦਿੰਨਾ।
ਹਾਂ ਉਹ ਸਾਥ ਤੇਰਾ ਹੁਣ ਤੱਕ ਦਿੰਦੇ ਹੀ ਆਇਆ, ਜਦੋਂ ਗੱਲਾਂ ਪੁੱਠੀਆਂ ਡਾਂਗਾਂ ਵਾਲੀਆਂ ਕਰੇਂਗੀ ਮੈਂ ਕਿਉਂ ਸਾਥ ਦੇਊਂਗਾ? ਮੈਂ ਜ਼ਰੂਰੀ ਡਾਂਗਾਂ ਖਾਣੀਆਂ ਨੇ ਫਿਰ ਕੱਲੀ ਖਾਈ ਜਾਈਂ।
ਲੈ ਦੱਸ, ਹੋਰ ਡਾਂਗਾਂ ਨੂੰ ਦੱਸ, ਕਿਧਰੇ ਨੀ ਡਾਂਗਾ ਮਾਰਦਾ, ਸਮਝਾਇਆ ਕਰਦਾ ਮਾਂ ਬਾਪ ਤਾਂ ਜਵਾਕ ਨੂੰ।
ਹਾਂ ਹਾਂ ਸਮਝਾਇਆ ਕਰਦਾ।
ਤੁਸੀਂ ਸਿਰ ਤੇ ਚੜਾਈ ਜਾਂਦੇ ਹੋ, ਸਿਰ ਤੇ ਚੜਾਈ ਜਾਂਦੇ ਹੋ ਜਵਾਕ ਨੂੰ।
ਉਹ ਕਿਹੜਾ ਸਿਰ ਤੇ ਚੜਾ ਲਿਆ? ਕੋਈ ਗੱਲ ਨਹੀਂ, ਐਵੇਂ ਨਾ ਬਾਹਲਾ ਬੋਲਿਆ ਕਰ। ਕੱਲ ਨੂੰ ਮੂਹਰੇ ਬੋਲਣ ਲੱਗ ਕੇ ਤੂੰ ਫੇਰ ਕੀ ਕਰੇਂਗੀ? ਹੁਣ ਤਾਂ ਤੇਰੀ ਝੇਪ ਮੰਨਦੇ ਆ, ਝੇਪ ਬਣਾ ਕੇ ਰੱਖ।
ਐ ਕਿੱਥੇ ਬੋਲਣਗੇ ਮੂਹਰੇ? ਜੇ ਤੁਸੀਂ ਸਹਿ ਦਵੋਗੇ ਫੇਰ ਮੂਹਰੇ ਬੋਲਣਗੇ ਤਾਂ।
ਮੈਂ ਤਾਂ ਕਿਉਂ ਸਹਿ ਦੇਊਂਗਾ? ਮੈਂ ਕਿ ਪਾਗਲ ਥੋੜ੍ਹਾ ਸਹਿ ਦੇਣ ਨੂੰ। ਗੱਲ ਤਾਂ ਮੈਂ ਤੇਰੀ ਕਰਦਾ, ਮੇਰੇ ਖੜੇ ਤੋਂ ਨਹੀਂ ਹਟੀ, ਉਹਨਾਂ ਨੂੰ ਪਤਾ ਨਹੀਂ ਕੀ ਕੁਛ ਬੋਲੀ ਹੋਏਗੀ ਤੂੰ।
ਕਿਧਰੇ ਨੀ ਮੈਂ ਕੁਛ ਬੋਲੀ, ਮੈਂ ਤਾਂ ਇਹੀ ਆਖਿਆ ਭਾਈ ਮੇਰੀ ਦਵਾਈ ਮੁੱਕੀ ਪਈ ਆ ਪੁੱਤ, ਮੈਨੂੰ ਦਵਾਈ ਦਵਾ ਲਿਆ। ਆਖੇ ਮੰਮੀ ਮੈਂ ਮੂਵੀ ਦਿਖਾ ਕੇ ਲਿਆਉਣਾ ਉਹਨੂੰ।
ਦਵਾਈ ਫਿਰ ਉਹਨੇ ਲਿਆ ਕੇ ਦੇਣੀ ਸੀ, ਦਵਾਈ ਮੈਂ ਲਿਆ ਦੂੰਗਾ। ਦੱਸ ਕੀ ਹੋਇਆ?
ਦੱਸ
ਮੈਨੂੰ ਤਾਂ ਲੱਗਦਾ ਨਹੀਂ ਕਿਸੇ ਪਾਸੇ ਪਲੇਗ ਪਈ ਤੇਰੇ।
ਨਾ ਹੁਣ ਤੂੰ ਮੇਰੇ ਪਲੇਗ ਪਾ ਦੇ, ਸਾਰੀ ਉਮਰ ਕਰਕੇ ਕਮਾਈਆਂ।
ਹੋਰ ਕੀ, ਫਿਰ ਮੈਂ ਤੈਨੂੰ PGI ਚ ਦਾਖਲ ਕਰਾ ਦਿਆਂ? ਕੱਲਾ ਤੇਜ਼ਾਬ ਵਧਿਆਗਾ, ਪਲੇਗ ਨਹੀਂ ਕਹੂੰਗਾ, ਹੋਰ ਕੀ ਕਹੂੰਗਾ? ਉੱਥੋਂ ਮਾੜਾ ਮੋਟਾ ਚੂਰਨ ਲੈ ਲਾ, ਘੱਟ ਖਾ ਲਿਆ ਕਰ। ਉਦੋਂ ਉਹਦਾ ਡੱਫਣ ਲੱਗ ਜਾਂਦੀ ਆ, ਫਿਰ ਆਪੇ ਵਧਣਾ ਤੇਜ਼ਾਬ।
ਨਾ ਹੁਣ ਤੂੰ PGI ਤੇ ਆ ਜਾ, ਆਹੀ ਸੁੱਖਾਂ ਭਾਲਦਾ ਰਹਿਣਾ ਤੂੰ ਖਾਣ ਨੂੰ। ਮੈਂ ਕੀ ਖਾ ਗਈ?
ਛੱਡਦੀ ਕੀ ਐ ਆ?
ਹਾਂ
ਹੁਣ ਉਹਨਾਂ ਦੇ ਗਈ ਸੀ ਉੱਥੇ ਭੋਗ ਤੇ, ਜਲੇਬੀਆਂ ਝੁਲਸ ਕੇ ਆਈ ਹੋਏਗੀ, ਹੋਰ ਪਤਾ ਨਹੀਂ ਕੀ ਕੁਛ ਹੋਊਗਾ, ਉਹ ਖਾ ਕੇ ਆਈ ਹੋਏਗੀ।
ਲੈ ਤੈਨੂੰ ਬੜਾ ਪਤਾ ਲੱਗਦਾ ਵੀ ਉੱਥੇ ਜਲੇਬੀਆਂ ਖਾਧੀਆਂ ਨੇ, ਕੀ ਖਾਧਾ।
ਹਾਂ ਪਤਾ ਹੀ ਐ ਮੈਨੂੰ, ਪਤਾ ਹੀ ਐ ਮੈਨੂੰ, ਤੇਰੀ ਜਾੜ ਦਾ ਹੀ ਪਤਾ ਵੀ ਰਹਿੰਦੀ ਨਹੀਂ, ਪਹਿਲਾਂ ਹੀ ਮੂਤਾਂ ਲੱਗ ਜਾਂਦੀ ਆ ਵੀ ਆਹ ਖਾਊਂਗੀ ਆਹ ਖਾਊਂਗੀ।
ਹਾਂ ਹੋਰ
ਚੱਲ ਵਗ ਜਾ, ਪਾਣੀ ਦੇ ਦੇ ਘੁੱਟ।
ਤੈਨੂੰ ਤਾਂ ਹੀ ਰਹੂਗਾ ਵੀ ਪਤਾ ਨੀ ਮੈਂ ਉਹੀ ਫਿਰਦੀ ਆ ਉਰੇ।
ਹਾਂ ਲੱਗ ਗਈ ਇੱਥੇ ਲੈਕਚਰ ਦੇਣ, ਐ ਤਾਂ ਹੈ ਨਹੀਂ ਵੀ ਥੱਕਿਆ ਹਾਰ ਆਇਆ ਪਾਣੀ ਪਿਆ ਦਾਂ ਘੁੱਟ।
ਹਾਂ।
ਇੱਕ ਬਾਹਰੋਂ ਥੱਕ ਅੱਕ ਕੇ ਆਉਣੇ ਆ, ਕਿ ਲੱਖੇ ਲੱਗ ਜਾਂਦੀਆਂ ਮੱਥੇ ਆਉਂਦੇ ਦੇ ਵੀ ਤਾਂ ਤੂੰ ਅੰਦਰ ਸੁਭਾਅ 'ਚ ਨਹੀਂ ਪਿਆ ਜਾਂਦਾ, ਇੱਥੇ ਦੱਸ ਕੀ ਫੇਰੇ ਦਿੰਨੀ ਆ ਤੂੰ। ਭਾਂਡੇ ਮਾਂਜਣੇ, ਹੁਣ ਦੁਪਹਿਰਾ ਹੋਇਆ ਪਿਆ, ਭਾਂਡੇ ਮਾਂਜਣ ਦਾ ਟਾਈਮ ਹੈ।
ਲੈ ਜਮਾ ਸੋਚ ਨਹੀਂ ਆ ਪਿਆ ਹੈ। ਜਵਾਕ ਜੇ ਕਿੱਧਰ ਨਿਕਲੇ ਨੇ ਓਏ?
ਓਹੋ ਊਈਂ ਡਰਾਤੇ ਪਤੰਦਰਾ।
ਪਰਾਂ ਕਰ ਲੱਤਾਂ। ਕਿੱਧਰ ਗਏ ਨੇ ਮਹਾ ਉਹ?
ਉਹ ਗਏ ਨੇ ਇੱਧਰ, ਕੋਈ ਫਿਲਮ ਫੁਲਮ ਲੱਗੀ ਆ ਇੱਥੇ ਕੋਈ, ਉਹ ਦੇਖਣ ਗਏ ਨੇ।
ਕਿਉਂ
ਕਿਉਂ ਹੁਣ ਮੈਨੂੰ ਕੀ ਪਤਾ ਕਿਉਂ ਦੇਖਣ ਗਏ ਆ, ਤਾਂ ਗਏ ਆ ਫਿਰ।
ਰੋਕ ਨਹੀਂ ਸਕਦਾ ਤੂੰ?
ਅੱਜ ਕੱਲ੍ਹ ਦਿਆਂ ਨੂੰ ਕੌਣ ਰੋਕਦਾ, ਤੂੰ ਰੋਕ ਲੈਣਾ?
ਖੌਂਸਲੇ ਮਾਰਦਾ ਕੱਢ ਕੇ।
ਇਹ ਤੇਰੀਆਂ ਪੁੱਠੀਆਂ ਗੱਲਾਂ ਹੁੰਦੀਆਂ ਨੇ।
ਆ ਪੁੱਠੀਆਂ ਗੱਲਾਂ ਕਹਿਣਾ, 10 ਜਣਿਆਂ 'ਚ ਬੈਠਾ ਦੀ ਮੈਂ ਉੱਥੇ ਨੀਵੀਂ ਪਵਾਤੀ। ਨਾ ਤਾਂ ਅੱਜ ਕੱਲ੍ਹ ਦੀਆਂ ਨੂੰ ਬੈਠਣ ਦਾ ਪਤਾ ਹੈ, ਪਹਿਲਾਂ ਕਿਹੜਾ ਦੁਨੀਆਦਾਰੀ ਨਹੀਂ ਸੀ। ਮੋਢੇ ਤੇ ਹੱਥ ਪਾ ਰੱਖਿਆ ਇੱਕ ਦੂਜੇ ਨੂੰ, ਬਸ ਮੈਂ ਇੱਥੋਂ ਤਾਂ ਅੱਗੇ ਗੱਲੇ ਨਹੀਂ ਹੁੰਦੀ। ਐਂ ਲਾ ਲਾ ਵੀ ਮੈਂ ਤਾਂ ਉੱਠ ਕੇ ਤੁਰਿਆ ਆ ਹਰ ਕੇ ਉੱਥੋਂ ਹੈਂ।
ਪਹਿਲਾਂ ਵਾਲਾ ਸਮਾਂ ਹੈਗਾ ਹੁਣ ਕੱਲਾ ਇਹ ਤਾਂ ਦਿਸ ਗਏ ਤੈਨੂੰ ਮੋਟਰਸਾਈਕਲ ਤੇ, ਹੋਰ ਸਮਾਂ ਹੈ ਪਹਿਲਾਂ ਵਾਲਾ? ਕੋਈ ਵੀ ਸਮਾਂ ਨਹੀਂ ਹੈਗਾ, ਸਾਰੀ ਬਦਲਿਆ ਪਿਆ ਹੁਣ ਤਾਂ। ਆ ਬਾਕੀ ਮਹੀਨਾ ਹੋ ਗਿਆ ਹੁਣ ਤੈਨੂੰ ਮੈਨੂੰ ਲੱਗਦਾ ਡੂਢ ਆ ਲਾ ਦੇ ਖੋਪੇ, ਹੁਣ ਤਾਂ ਬਣ ਗਈ ਹੁਣ ਨਿਗਾ ਕਿ ਸੌਂਕ ਹੀ ਹੋ ਗਿਆ ਬਸ ਵੀ ਕਾਲੀਆਂ ਲਾ ਕੇ ਤੁਰਿਆ ਫਿਰਾਂ।
ਓਏ ਧੁੱਪ ਤੋਂ ਕਿਹਾ ਡਾਕਟਰ ਨੇ ਭਾਈ,
ਫਿਰ ਬੜੇਵੇਂ ਲੈਣ ਆਉਣਾ ਤੂੰ, ਬੈਠਾ ਨਹੀਂ ਜਾਂਦਾ ਘਰੇ, ਧੁੱਪੇ ਕਰਨ ਕੀ ਆਉਣਾ?
ਐ ਹੁਣ ਟਾਈਮ ਨਹੀਂ ਪਾਸ ਹੁੰਦਾ। ਹੁਣ ਤਾਂ ਆਪਦੇ ਹਾਣੀਆਂ 'ਚ ਚੱਲ ਵਗ ਜਾਂਦੇ ਆ ਉੱਥੇ, ਤਾਂ ਆਪਾਂ ਖੇਡਦੇ ਨੇ ਉੱਥੇ ਬਹਿ ਜਾਂਦੇ ਆ, ਹੈਂ ਟਾਈਮ ਪਾਸ ਹੋ ਜਾਂਦਾ।
ਅੱਛਾ ਹਾਂ,
ਹੁਣ ਘਰੇ ਤਾਂ ਇਹ ਟਿਕਣ ਨਹੀਂ ਦਿੰਦੀ ਲੰਡੀ ਤੇਰੇ ਵਾਲੀ,
ਆਪ ਹੀ ਨਹੀਂ ਟਿਕਣ ਦਿੰਦੀ, ਉੱਥੇ ਬੋਲੀ ਜਾਂਦਾ ਹੋਏਗਾ ਬੈਠਾ।
ਇੱਥੇ ਇਹ ਬੁੜਬੁੜ ਕਰੀ ਜਾਂਦੀ ਐ, ਪਿਆ ਰਹਿੰਦਾ ਚੌਰਾ, ਐਂ ਕਰਦਾ ਵਾਹ ਕਰਦਾ। ਕੀ ਕਰਤਾ ਭਾਈ, ਕੀ ਚੱਕ ਲਿਆ ਮੈਂ ਤੁਹਾਡਾ ਹੈ? ਅਰੇ ਦਵਾਨੀ ਮੈਨੂੰ ਦਿੰਦੇ ਨਹੀਂ, ਜਵਾਕ ਤੁਹਾਡੇ ਫਿਲਮਾਂ ਦੇਖਦੇ ਫਿਰਦੇ ਨੇ, ਕੀ ਗੱਲ ਆ?
ਉਹ ਦੇਣ ਨੂੰ ਹੁਣ ਤੈਨੂੰ ਕੈਂਠਾ ਕਰਾ ਦਿਆਂ, ਕੀ ਨਹੀਂ ਦਿੱਤਾ? ਜਿਹੋ ਜਿਹਾ ਕੁਛ ਹੈਗਾ ਤੈਨੂੰ ਮਿਲ ਹੀ ਜਾਂਦਾ ਹੈਗਾ, ਰੋਟੀ ਮਿਲੀ ਜਾਂਦੀ ਆ, ਹੋਰ ਕੀ ਮਿਲ ਜੇ ਬਾਈ ਤੈਨੂੰ?
ਤੂੰ ਕੈਂਠੇ ਕਹਿਣਾ ਭਾਈ, ਰੋਟੀ ਤਾਂ ਮੈਨੂੰ ਮਿਲਦੀ ਨਹੀਂ, ਕਦੇ ਡੇਰੇ ਖਾ ਕੇ ਆਉਣਾ, ਕਦੇ ਗੁਰਦੁਆਰੇ ਖਾ ਕੇ ਆਉਣਾ।
ਉਹ ਸ਼ਰਮ ਮੰਨ ਲਿਆ ਕਰੋ ਸ਼ਰਮ, ਰੋਟੀ ਤਾਂ ਤੈਨੂੰ ਮੇਰੇ ਨਾਲੋਂ ਵੀ ਵਧੀਆ ਮਿਲਦੀ ਆ। ਕੌਣ ਕਹਿੰਦਾ ਤੈਨੂੰ ਰੋਟੀ ਨਹੀਂ ਮਿਲਦੀ? ਪਹਿਲਾਂ ਤੈਨੂੰ ਮਿਲਦੀ ਆ ਰੋਟੀ। ਅੱਜ ਖਾਇਆ ਆ ਭੋਗ ਤੇ, ਅੱਜ ਤਾਂ ਉਹ ਵੀ ਭੋਗ ਤੇ ਖਾ ਕੇ ਆਈ ਆ ਭਰਜਾਈ ਤੇਰੇ ਵਾਲੀ।
ਉਹ ਤਾਂ
ਡੱਕੇ ਜਲੇਬੀਆਂ ਦੇ ਲਾਗੇ ਬੋਲਣ ਇੱਥੇ।
ਖਾਉ ਵੱਡੂ ਤਾਂ ਕਰੀ ਜਾਂਦੀ ਆ ਸਾਰਾ ਦਿਨ, ਕਿੱਥੇ ਮਿਲਦੀ ਆ ਭਾਈ ਰੋਟੀ ਮੈਨੂੰ ਹੈ?
ਹਾਂ ਮਿਲਦੀ ਨਹੀਂ ਇਹਨੂੰ।
ਸਾਰਾ ਦਿਨ ਥੁੱਕੀ ਜਾਂਦਾ ਉਰੇ। ਹੋਰ ਹੁਣ ਥੁੱਕਾਂ ਨਾ, ਥੁੱਕ ਤਾਂ ਆਊਗੀ, ਕਿੱਥੇ ਥੁੱਕ ਕੇ ਆਵਾਂ
ਉਹ ਤਾਂ ਫਿਰ ਹੁਣ ਤੇਰੀ ਗਲਤ ਗੱਲ ਆ, ਜਰਦਾ ਜਾਂ ਨਾ ਲਾਇਆ ਕਰ ਭਾਈ। ਤੈਨੂੰ 20 ਵਾਰ ਕਹਤਾ ਵੀ ਨਾ ਛੱਡ ਦੇ ਇਹਨੂੰ, ਛੱਡ ਦੇ। ਕੀ ਹੈ ਇਹਦੇ ਚ?
ਭਾਈ?
ਥੁੱਕੀ ਹੈ, ਹੋਰ ਕੀ ਹੈਗਾ?
ਦੇਖ ਜਿਹੜਾ ਬੈਲ ਲੱਗਿਆ ਉਹ ਤਾਂ ਹੁਣ ਹਟਦਾ ਨਹੀਂ, ਕੀ ਐ, 5-10 ਰੁਪਈਆਂ ਦੀ ਪੁੜੀ ਐ, ਹੈਂ?
ਉਹ ਗੱਲ 5-10 ਦੀ ਨਹੀਂ, ਆਪਦੀਆਂ ਸਿਹਤਾਂ ਖਰਾਬ ਕਰੀ ਜਾਂਦੇ ਹੋ, ਮਾੜੀ ਮੋਟੀ ਅਕਲ ਨੂੰ ਹੱਥ ਮਾਰ ਲਿਆ ਕਰੋ।
ਨਾ ਇਹਨੂੰ ਤਾਂ ਤੁਸੀਂ ਕਹੀ ਜਾਂਦੇ ਹੋ, ਹੈਂ? ਤੇ ਮੈਂ ਤੈਨੂੰ ਆਖਿਆ ਸੀ ਵੀ ਜਵਾਕਾਂ ਨੂੰ ਰੋਕ ਕੇ ਰੱਖ, ਰੋਕ ਕੇ ਰੱਖ, ਇਹ ਸਹੀ ਤਾਂ ਕਹਿਣ ਲੱਗ ਰਿਹਾ ਹੈਗਾ।
ਨਾ ਸਰਿਆ ਨਹੀਂ ਤੇਥੋਂ, ਇਹੀ ਵਾਧੂ ਸੀ, ਤੂੰ ਆ ਕੇ ਲੱਗ ਗਈ ਇੱਥੇ ਚਾਵਰ ਚਾਵਰ ਕਰਨ।
ਹੋਰ ਲੱਗ ਗਈ ਆ, ਦੇਖ ਲਓ ਜੀ, ਮੈਨੂੰ ਤਾਂ ਬੋਲਣ ਵੀ ਨਹੀਂ ਦਿੰਦਾ ਹੈਗਾ ਜਵਾਕਾਂ ਵਾਸਤੇ ਕੋਈ ਗੱਲ।
ਕੀ ਰੋਕਦਾ ਮੈਂ ਉਹਨਾਂ ਨੂੰ? ਬੋਲਣ ਨਹੀਂ ਦਿੰਦਾ ਇਹਨੂੰ। ਉਹਨਾਂ ਦੇ ਦਿਨ ਨੇ ਭਾਈ, ਖਾਣ ਹੰਢਾਉਣ ਦੇ ਦਿਨ ਨੇ, ਗਏ ਨੇ ਤਾਂ ਕੀ ਹੋ ਗਿਆ?
ਖਾਣਾ ਹੰਡਾਉਣ ਦੇ ਕੀ ਗੱਲ ਭਾਈ, ਅਸੀਂ ਕਿਹੜਾ ਖਾਇਆ ਹੰਡਾਇਆ ਨਹੀਂ ਹੈਗਾ ਪਹਿਲਾਂ?
ਹਾਂ, ਉਹ
ਅਸੀਂ ਵੀ ਤਾਂ ਕੱਢ ਲਈ, ਆਪਦਾ ਘਰ ਤਾਂ ਦੇਖੋ।
ਜਿਹਾ ਜਿਹਾ ਸਮਾਂ ਉਦੋਂ ਸੀ, ਉਹੋ ਜਿਹਾ ਤੁਸੀਂ ਹੰਢਾ ਲਿਆ ਭਾਈ।
ਇੰਨੀ ਤਾਂ ਗੱਲ ਕਹਿਣ ਨਹੀਂ ਦਿੰਦਾ ਇਹ, ਇੰਨੀ ਨਹੀਂ ਇਹ ਕਹਿਣ ਦਿੰਦਾ ਗੱਲ ਮੈਨੂੰ।
ਹੈਂ, ਨੋਕਾਂ ਵਾਲੀ ਤਾਂ ਹੁਣ ਨਹੀਂ ਪਾਉਣੋਂ ਹਟਿਆ ਤੂੰ।
ਆ ਦੇਖ ਲੈ ਕਿਵੇਂ ਲੱਗ ਰਿਹਾ ਹੈਗਾ ਚਾਰੇ ਪੈਰ ਚੱਕ ਕੇ ਬੋਲਣ।
ਨੋਕਾਂ ਵਾਲੀ ਚੁੱਭਦੀ ਐ, ਤਲੇ ਲਵਾਏ ਹੋਏ ਨੇ, ਰੰਗ ਦੇਖ ਲੈ ਭਈ ਇਹਦਾ, ਤੇਰੇ 10 ਜੋੜੀਆਂ ਪਈਆਂ ਨੇ।
ਉਹ ਹਾਂ, ਆਹੋ, ਰੂੜੀ ਤੋਂ ਚੱਕ ਕੇ ਲਿਆਇਆ ਸੀ ਨਾ, ਪੈਸੇ ਤਾਂ ਨਵੀਂ ਲੈ ਕੇ ਆਇਆ ਸੀ। ਹੁਣ ਤੁਰਿਆ ਫਿਰਦਾ ਇੱਥੇ ਹਰਲ ਹਰਲ ਕਰਦਾ, ਟੁੱਟਣੀਆਂ ਤਾਂ ਹੈਗੀਆਂ, ਮੇਰੇ ਤੇ ਮੇਰੀਆਂ 10 ਦਿਸ ਗਈਆਂ।
ਨਵੀਂ ਅੱਜ ਲਿਆਂਦੀ ਐ ਇਹ, ਉਦੋਂ ਤਾਂ ਨਿਗਾਹ ਲਾ ਲੈ ਮੇਰੀ ਇੱਲ ਵਰਗੀ ਤੀ, ਅੱਜ ਦੇਖ ਲੈ ਮੰਜੇ ਤੇ ਬਹਿ ਗਿਆ।
ਹਾਂ,
ਉਦੋਂ ਲਿਆਂਦੀ ਤੀ ਜੁੱਤੀ ਇਹ, ਆ ਰੰਗ ਫਿੱਟਿਆ ਪਿਆ ਜਮਾ।
ਨਿਗਾਹ ਵੀ ਆਪਣੇ ਆਪ ਹੀ ਖਰਾਬ ਕਰੀ ਹੈਗੀ। ਉੱਥੇ ਬੈਠਾ ਖੇਤ ਕਾ ਦਾਰੂ ਕੱਢੀ ਜਾਂਦਾ ਸੀ, ਅੱਖਾਂ 'ਚ ਧੂੰਆਂ ਪੈਂਦਾ ਸੀ, ਮਾਰ ਮਾਰ ਫੂਕਾਂ, ਨਿਗਾਹ ਖਰਾਬ ਹੋਣੀ ਹੈ।
ਇਹਨੂੰ ਤਾਂ ਕਹੇ ਨਾ ਜੀ ਕੋਈ ਗੱਲ,
ਹੋਰ ਆ, ਹੋਰ ਆ, ਤੂੰ
ਹਾਂ,
ਇਹ ਤਾਂ ਅਗਲੇ ਨੂੰ ਪੁੱਠਾ ਹੀ
ਤਾਂ ਨਾਲੇ ਤੀ ਨਾ ਮੇਰੇ।
ਉਹ ਤੂੰ ਵਗ ਜਾ, ਮੈਥੋਂ ਊਂ ਨਾ ਪ੍ਰਸ਼ਾਦ ਲੈਣੀ ਤੂੰ।
ਬੋਲਦਾ ਆ। ਦੇਖ ਤਾਂ ਸਹੀ, ਲੈ ਦੇਖ ਲੈ, ਐਂ ਕਹਿੰਦਾ ਆ ਪ੍ਰਸਾਦ ਲੈ ਲਈ, ਕਿਉਂ ਕੀ ਕਰ ਦੇਗਾ ਤੂੰ ਮੈਨੂੰ?
ਹਾਂ, ਮੈਂ ਹੁਣ ਦੱਸ ਦੂੰ ਕੀ ਕਰ ਦੂੰਗਾ।
ਹਾਂ ਹੋਰ ਕਰ ਦੇਗਾ ਤੂੰ ਰੇ।
ਹਾਂ,
ਦੇਖ ਲੈ ਜੀ, ਐਂ ਕਰਦਾ ਆ, ਬਦਨਾਮੀ ਕਰਾ ਰੱਖੀ ਆ ਸਾਰੇ ਪਿੰਡ 'ਚ।
ਕੋਈ ਨਾ ਕੋਈ ਨਾ, ਲੱਗੂ ਪਤਾ, ਲੱਗੂ ਪਤਾ ਜਿੱਦੇ ਤੇਰੀ ਗੁੱਤ ਫੜ ਲਈ ਨਾ ਨੂੰਹ ਨੇ ਤੇਰੀ ਨੂੰ, ਉਹਦੇ ਪਤਾ ਲੱਗੂ ਵੀ ਕਿਵੇਂ ਚਾਬਰ ਚਾਬਰ ਬੋਲੀਦਾ ਹੁੰਦਾ।
ਹੋਰ ਤੇਰੇ ਕਹੇ ਦੀ ਗੁੱਤ ਫੜੂਗੀ, ਤੇਰੇ ਕਹੇ ਦੀ ਅਗਲੀ ਸਾਰਾ ਕੁਝ ਕਰੂਗੀ, ਜੇ ਕੰਟਰੋਲ ਕਰੇ ਤਾਂ ਕਾਹਨੂੰ ਬੋਲੇ ਅਗਲੀ।
ਕੰਟਰੋਲ ਤਾਂ ਤੇਰੇ ਤੇ ਨਹੀਂ ਹੋਇਆ 25 ਸਾਲਾਂ ਦਾ, ਉਹਨਾਂ ਤੇ ਕੀ ਕਰੂੰ ਜਵਾਕਾਂ ਤੇ ਮੈਂ?
ਹੋਰ ਮੇਰੇ ਤੇ ਨਹੀਂ ਹੋਇਆ, ਗੱਲਾਂ ਤਾਂ ਦੇਖ ਲੈ ਕਹੇ ਜਿਹੀਆਂ ਕਰਦਾ ਆ, ਮੇਰੇ ਤੇ ਕਰੂਗਾ ਇਹ ਕੰਟਰੋਲ, ਕਮਾਲ ਕਰਦਾ ਜੀ।
ਹਾਂ, ਕਰਦੀ ਆ ਗੱਲਾਂ, ਤੇਰੀ ਜ਼ਬਾਨ ਫੜਾਊ ਗੁੱਤਨੀ ਤੇਰੀ,
ਇਹ
ਹੋਰ
ਮੈਂ ਨਹੀਂ ਹੱਲਾ ਸ਼ੇਰੀ ਦਿੰਦਾ।
ਗੱਲ ਤਾਂ ਇਹਦੀ ਵੀ ਲੱਖ ਰੁਪਏ ਦੀ ਹੈ ਭਾਈ। ਕਿੱਧਰ ਜਾਂਦੇ ਹੋ ਹੁਣ? ਉਰੇ ਆਓ ਜਵਾਕੋ।
ਮੈਂ ਤਾਂ ਬਾਲਟੀ ਧਰਨ ਜਾਂਦੀ ਆ, ਮੈਂ ਕਿੱਥੇ ਜਾਣਾ ਆ, ਜਾਣ ਨੂੰ ਮੈਂ ਕੈਨੇਡਾ ਜਾਣ ਲੱਗ ਰਹੀ ਆਂਗੀ, ਡਿੰਗ ਦਾ ਟੱਪਣ ਨਹੀਂ ਦਿੰਦਾ ਸਾਰਾ ਟੱਬਰ।
ਦਾਲ ਦਲਾਉਣੀ ਆ ਤਾਂ ਜਾਣ ਦੇ ਪਰੇ, ਦਿਮਾਗ ਤਾਂ ਤੂੰ ਖਰਾ। ਹਾਂ,
ਕੰਮ ਤਾਂ ਤੁਸੀਂ ਵੀ ਇਹੀ ਕਰੇ ਨੇ ਭਾਈ, ਮੋਟਰਸਾਈਕਲ ਤੇ ਤੂੰ ਵੀ ਐਂ ਬਿਠਾ ਕੇ ਲੈ ਜਾਂਦਾ ਸੀ ਉਹੀ ਕੁਛ।
ਉਦੋਂ ਕਿਹੜਾ ਹੁੰਦਾ ਸੀ ਜਹਾਜ਼, ਮਰੀ ਜਾਂਦਾ ਝੂਠ ਉਰੇ ਬੈਠਾ ਤੂੰ ਤਾਂ ਆਪ ਫੇਰ
ਉਹ ਮੋਟਰਸਾਈਕਲ ਸਕੂਟਰ ਨੂੰ ਕਹਿੰਦਾ, ਇਹ ਸਕੂਟਰ ਤੇ ਹੀ ਜਾਂਦੀ ਹੁੰਦੀ ਸੀ।
ਉਦੋਂ ਤਾਂ ਨਹੀਂ ਹੈ ਹੀ ਨਹੀਂ ਦੀ, ਦਿੱਤਾ ਨਹੀਂ ਭਾਈ ਤੁਹਾਨੂੰ ਉਦੋਂ ਸਕੂਟਰ।
ਉਹ ਮਰੀ ਜਾਂਦੀ ਆ ਯਾਰ, ਇਹਨੂੰ
ਉਹੀ
ਦੇਣਾ
ਕੀ ਪਤਾ,
ਮੋਟਰਸਾਈਕਲ ਬਣਾਈ ਜਾਂਦਾ ਉਹਨੂੰ।
ਤਾਂ ਉਹ ਮੈਨੂੰ ਤੇ ਤੂੰ ਮੂਹਰੇ ਹੋ ਗਿਆ, ਮੈਨੂੰ ਪਤਾ ਵਿਆਹ ਤਾਂ ਮੇਰਾ ਹੋਣਾ ਤੀ।
ਜਿਹੇ ਜਿਹੇ ਆਲੇ ਉਹੇ ਜਿਹੇ ਕੁੱਜੇ। ਪਤਾ ਤਾਂ ਇਹਦੇ ਗਾਹਾਂ ਪਰਿਵਾਰ ਨੂੰ ਹੀ ਹੈਗਾ ਕੀ ਮੋਟਰਸਾਈਕਲ ਸਕੂਟਰ 'ਚ ਫਰਕ ਹੁੰਦਾ, ਇਹਨੂੰ ਕੀ ਪਤਾ।
ਹੋਰ
ਹਾਂ,
ਉਹੀ ਕੁਛ ਜਵਾਕ ਸਿੱਖਦੇ ਨੇ। ਹੈਂ,
ਗੱਲਾਂ ਦੇਖ ਲੈ ਕਿਹੜੀਆਂ ਕਰਦਾ ਆ,
ਉਹ ਚੱਲ ਚਾਹ ਚੂ ਪੀ ਲਾ, ਪੈ ਜਾ ਉੱਥੇ ਘੰਟਾ ਆਰਾਮ ਕਰ ਲੈਣ ਦੇ, ਮੈਨੂੰ ਵੀ ਕਰ ਲੈਣ ਦੇ ਆਰਾਮ।
ਮਾੜਾ ਮੋਟਾ ਕੰਟਰੋਲ ਰੱਖੀਦਾ ਹੁੰਦਾ ਜਵਾਕਾਂ ਤੇ।
ਕੋਈ ਨਾ ਕੋਈ ਨਾ, ਤੂੰ ਰੱਖ ਲਈ ਕੰਟਰੋਲ। ਮੈਂ ਇੱਥੋਂ
ਮੈਂ ਕਿਤੇ ਰੱਖੂੰ?
ਜਿਹੜਾ ਹੁਣ ਚਾਬਰ ਚਾਬਰ ਮੈਨੂੰ ਬੋਲੀ ਜਾਂਦਾ, ਉਹਨਾਂ ਨੂੰ ਵੀ ਕੁਛ ਕਹਿ ਸਕਦਾ, ਲੱਗ ਜੂ ਪਤਾ ਨਹੀਂ ਤੈਨੂੰ ਕਿਵੇਂ ਸੁਣਦੇ ਆ ਤੇਰੀ ਕਿ ਸੁਣਾਉਂਦੇ ਨੇ ਤੈਨੂੰ।
ਕਹਿ ਸਕਦਾ ਕਹੇ ਤੋਂ ਬਸ ਆਪ ਲੱਗ ਜਾਂਦਾ ਨਾ।
ਅੱਜ ਕੱਲ ਦਾ ਜ਼ਮਾਨਾ ਹੈ ਨਹੀਂ।
ਤੁਸੀਂ ਨਾ ਕਹੋ ਕੁਛ ਮਾੜਾ ਮੋਟਾ।
ਸਾਨੂੰ ਕਹੀ ਜਾਈ, ਜੇ ਅਸੀਂ ਬੋਲਦੇ ਆ ਤਾਂ ਤੂੰ ਲੱਗ ਜਾਨਾਗਾ ਵੀ ਕਹਿੰਦੇ ਹੋ ਜਵਾਕਾਂ ਨੂੰ।
ਉਹ ਬੋਲਣ ਨੂੰ ਹੁਣ ਮੈਨੂੰ ਐ ਦੱਸ, ਕੋਈ ਉਹ ਨਸ਼ਾ ਕਰਦਾਗਾ?
ਹੈਂ?
ਲੋਕਾਂ ਕੰਨੀ ਦੇਖ ਲਓ, ਨਾਲੀਆਂ 'ਚ ਡਿੱਗੇ ਪਏ ਹੁੰਦੇ ਨੇ। ਐਦੂੰ ਤਾਂ ਚੰਗਾ ਹੀ ਐ।
ਫਿਰ ਨਸ਼ਾ ਕਰਨ ਲਾ ਦੇਗਾ ਜੇ ਲੱਗਿਆ ਨਹੀਂ ਲਾ ਦੇਗਾ ਉਹਨੂੰ।
ਹਾਂ, ਮੈਂ ਲਾ ਦੂੰ, ਤੁਸੀਂ ਲਾਓਗੇ ਜਦੋਂ।
ਜਿਹੜੀਆਂ ਬੋਲੀਆਂ ਬੋਲਦਾ ਤੂੰ।
ਸਿੰਗ ਮਿੱਟੀ ਚੱਕ ਰੱਖੀ ਹੈਗੀ, ਦੱਸ ਬਾਗੇ ਕੀ ਲੋੜਾ ਆ ਗਿਆ।
ਲਾਭੋ, ਅੱਜ ਭਾਈ ਕਿੱਥੇ ਸੀ ਤੁਸੀਂ, ਹੈਂ? ਰੋਟੀ ਟੁੱਕ ਕਨੀਓ ਮੈਂ ਭੁੱਖਾ ਰਹਿ ਗਿਆ, ਹਰ ਕੇ ਡੇਰੇ 'ਚ ਖਾ ਕੇ ਆਇਆ ਮੈਂ।
ਮੈਂ ਤਾਂ ਆਪ ਡੇਰੇ 'ਚ ਸੀਗੀ, ਮੈਂ ਕਿੱਥੇ ਜਾਣਾਗਾ? ਤੂੰ ਤਾਂ ਮੈਨੂੰ ਦਿਸਿਆ ਨਹੀਂ ਹੈਗਾ, ਉਹੀ ਝੂਠ ਬੋਲੀ ਜਾਂਦਾ ਉਰੇ ਬੈਠਾ।
ਮੈਂ ਹੈਗਾ ਤੀ ਲਾਭੋ, ਮੈਂ ਇੱਧਰ ਜਲੇਬੀਆਂ ਵਾਲੀ ਕੜਾਹੀ ਕੋਲੇ ਤੀ।
ਲੈ।
ਪਤਾ ਹੀ ਆ, ਖਾਣ ਕੁੱਤੇ ਹੋਗੇ, ਹੋਰ ਕਿੱਥੇ ਤੂੰ ਉੱਥੇ ਸੇਵਾ ਕਰਾਉਣੀ ਸੀ। ਮਾੜੀ ਮੋਟੀ ਨਾਲ ਸ਼ਰਮ ਮੰਨ ਲਿਆ ਕਰ।
ਮੈਂ ਕਾਹਦੀ ਮੰਨਾਂ?
ਆਹਾ, ਆ ਨਾ ਕਾਲੀ ਕਰਿਆ ਕਰ ਹੁਣ। ਅੰਤ ਸਮੇਂ ਜੋ ਮਰਨਾ ਹੈ ਤਾਂ ਕਿਉਂ ਮੂੰਹ ਕਾਲਾ ਕਰਨਾ ਹੈ? ਜਦੋਂ ਮਰਨਾ ਹੀ ਉਦੋਂ ਹੈ, ਨਾ ਕਰਿਆ ਕਰ। ਮੈਨੂੰ ਕਹਿੰਦੇ ਨੇ ਛੋਟਾ ਲੱਗਦਾ ਮੈਥੋਂ ਦੇਖਣ ਨੂੰ। ਹੁਣ ਤੈਨੂੰ ਕੋਈ ਰਿਸ਼ਤਾ ਨਹੀਂ ਕਰਨ ਵਾਲਾ ਆਇਆ।
ਇਹ ਅੱਜ ਦੀ ਕਰਾਈ ਐ, ਇਹਦਾ ਪੱਕਾ ਰੰਗ ਕਰਤਾ ਭਾਈ, ਹੁਣ ਉਤਰੀ ਨਹੀਂ ਜਦ ਮੈਂ ਕੀ ਕਰਾਂ?
ਹਾਂ।
3 ਸਾਲ ਹੋ ਗਏ ਕਰਾਈ ਨੂੰ।
ਥੱਲੋਂ ਤਾਂ ਤੇਰੇ ਪਤੰਦਰ ਦੂਜੇ ਨਿਕਲਣਗੇ ਚਿੱਟੇ, ਪਤਾ ਹੀ ਹੈ ਮੈਨੂੰ।
ਨਾ ਇਹਨੂੰ ਤਾਂ ਤੂੰ ਕਹੀ ਜਾਂਦਾ, ਮੂੰਹ ਨਾ ਕਾਲਾ ਕਰਿਆ ਕਰ।
ਬੁੱਧੂ ਬਣਾਉਣਾ।
ਆ ਜਿਹੜਾ ਤੇਰੇ ਜਵਾਕ ਮੂੰਹ ਕਾਲਾ ਕਰਦੇ ਫਿਰਦੇ ਨੇ, ਉਹ ਤਾਂ ਤੈਨੂੰ ਦੀਂਹਦਾ ਨਹੀਂ।
ਉਹ ਕਾਹਨੂੰ ਯਾਦ ਆ ਭਾਈ ਇਹਨਾਂ ਦੇ।
ਕਿਹੜਾ ਮੂੰਹ ਕਾਲਾ ਕਰਤਾ ਉਹਨਾਂ ਨੇ? ਵਗ ਜਾ, ਜਿਹੋ ਜਿਹਾ ਮੂੰਹ ਇਹੋ ਜਿਹੀਆਂ ਗੱਲਾਂ ਲੱਗ ਗਈ ਇੱਥੇ ਕਰਨ।
ਗੱਲਾਂ ਕਰਨ ਲੱਗ ਗਈ। ਹੋਰ ਕੀ ਆ, ਉਹ ਮੋਟਰਸਾਈਕਲਾਂ ਤੇ ਚੜ੍ਹ ਚੜ੍ਹ ਕੇ ਨੰਗੇ ਸਿਰ ਜਾਂਦੀ ਹੈਗੀ ਆ, ਦੇਖ ਲੈ ਲਾਂਭਾ ਵੀ ਆ ਗਿਆ ਘਰੇ।
ਮੈਨੂੰ ਐਂ ਤਾਂ ਦੱਸ ਦੇ, ਉੱਥੇ ਸੜਕ ਤੇ ਖੜ ਜਾ, ਜੇ 20 ਦੇ ਵਿੱਚੋਂ ਇੱਕ ਦਾ ਸਿਰ ਢੱਕਿਆ ਹੋਇਆ ਫੇਰ ਮੈਨੂੰ ਕਹੀਂ।
ਨਾ, ਇਹ ਤਾਂ ਚੱਲ ਸਰ ਗਿਆ, ਜੇ ਕੋਈ ਕੱਲ ਨੂੰ ਕੋਈ ਬਗਾਨਾ ਆ ਕੇ ਵੀ ਕਹੂਗਾ ਤੈਨੂੰ, ਫੇਰ ਬੇਸ਼ਰਮੀ ਮੰਨੇਗਾ ਤੂੰ?
ਜਵਾਨੀ ਹੈ।
ਓਨਾ ਚਿਰ ਤੂੰ ਵੀ ਨਹੀਂ ਬੇਸ਼ਰਮੀ ਮੰਨਦਾ।
ਅਗਲੇ ਨੂੰ ਕਹਿ ਦੀਂ ਵੀ ਸੋਡੇ ਕਿਵੇਂ ਜਾਂਦੇ, ਉਵੇਂ ਇਹ ਜਾਂਦੇ ਨੇ। ਐਵੇਂ ਨਾ ਬਾਹਲਾ ਦਿਮਾਗ ਖਰਾਬ ਕਰ।
ਨਹੀਂ ਕਿਸੇ ਨਾਲ ਭਕਾਈ ਮਾਰੀ ਹੈਗੀ, ਤੂੰ ਮਾਰੀ ਜਾਈਂ ਮੱਥਾ ਵਿਹਲਾ ਹੈਗਾ, ਤੂੰ ਇਹੀ ਕੰਮਾਂ ਜੋਗਰਾ ਈ ਆ।
ਨਾਲੇ ਮੈਨੂੰ ਐਂ ਦੱਸ ਭਾਈ, ਕੱਲ ਨੂੰ ਆਪਾਂ ਉੱਥੇ ਜਾਣਾ।
ਕਿੱਥੇ ਜਾਣਾ?
ਅੱਖਾਂ ਵਾਲੇ ਡਾਕਟਰ ਕੋਲੇ।
ਕਿਉਂ, ਉੱਥੇ ਕੀ ਕਰਨਾ?
ਉਹ ਕਹਿੰਦਾ ਸੀ ਦਿਖਾ ਕੇ ਜਾਈਂ, 2 ਮਹੀਨੇ ਹੋ ਗਏ, ਮੁੜ ਕੇ ਨਹੀਂ ਲੈ ਕੇ ਗਏ ਮੈਨੂੰ। ਸਕੂਟਰ ਮੈਨੂੰ ਨਹੀਂ ਆਉਂਦਾ ਹੈ, ਬੱਸਾਂ ਤੇ ਰਾਹ ਨਹੀਂ ਸਿੱਧਾ ਹੈਗਾ ਇੱਧਰ ਆ ਰਤੀਏ ਨੂੰ।
ਦਿਖਾ ਲਿਆਵਾਂਗੇ ਵਧੀਆ, ਮੈਂ ਤਾਂ ਸਮਝਾਂ ਲੈ ਜੂ ਤੇਰਾ ਜਿਹੜਾ ਲੱਗੀਆਂ ਵੀ ਐਨਕਾਂ ਜੀਆਂ, ਡਾਕਟਰ ਕਹੂਗਾ ਫੇਰ ਹੀ ਲਾਹੇਗਾ ਤੂੰ।
ਹੋਰ ਆ।
ਹਾਂ।
ਮੈਂ ਤੈਨੂੰ ਦੱਸਾਂ, ਤੂੰ ਪੁੱਠਾ ਬੋਲਦਾ, ਮੈਂ ਕੋਈ ਹੂਲਾ ਹੋਰ ਫੱਕ ਦੂੰ, ਫਿਰ ਕਹੇਗਾ।
ਉਹ ਹੂਲਾ ਫੱਕ ਦੇਗਾ ਤੂੰ, ਫੱਕ ਦੇ ਜਿਹੜਾ ਤੇਥੋਂ ਫੱਕਿਆ ਜਾਂਦਾ, ਜਾ।
ਹਾਂ।
ਆਹੋ।
ਇਹ ਜਿਹੜੀ ਤੇਰੇ ਮੁੰਡੇ ਨੂੰ ਆਉਂਦੀ ਆ 1.5 ਕਿੱਲੜੀ, ਇਹ ਵੀ ਪੌਣੀ ਰਹਿ ਜੂਗੀ, ਮੈਂ ਤੈਨੂੰ ਦੱਸਾਂ ਗੱਲ।
ਕੋਈ ਨਾ, ਕੋਈ ਨਾ, ਜਿੱਥੇ 1.5 ਕਿੱਲੇ ਤੇ ਗੁਜ਼ਾਰਾ ਨਹੀਂ ਹੁੰਦਾ, ਆਪੇ ਅਸੀਂ ਪੌਣੇ ਤੇ ਕਰ ਲਿਆ ਕਰਾਂਗੇ। ਕਰ ਲੈ ਜਿਹੜਾ ਕੁਛ ਹੁੰਦਾ ਤੇਥੋਂ, ਮੈਥੋਂ ਨਹੀਂ ਕਿਸੇ ਦੀਆਂ ਹਿਲੜੀਆਂ ਨਿਕਲਦੀਆਂ।
ਕਰ ਲਈਂ ਫਿਰ, ਲਾਭੋ ਨਾਲ ਸਲਾਹ ਕਰ ਲਈਂ ਫਿਰ।
ਲਾਭੋ ਨਾਲ ਤਾਂ ਹੋਈ ਵੀ ਆ, ਤੂੰ ਕਰ ਲੈ ਜਿਹਦੇ ਨਾਲ ਕਰਨੀ ਆ ਸਲਾਹ।
ਮੈਂ ਤਾਂ ਲਿਆਉਂ ਪਈ, ਮੁੱਲ ਦੀ ਲਿਆਉਂ ਮੈਂ ਤਾਂ, ਦੇਖ, ਠੀਕ ਹੈ ਨਾ?
ਹਾਂ, ਆਹੀ ਕੁਛ ਕਰੇਂਗਾ, ਆਹੀ ਕਰਤੂਤਾਂ ਖਿਡਾਰੇਂਗਾ ਹੁਣ। ਵਗ ਜਾ, ਲਿਆ ਜਿੱਥੋਂ ਲੈ ਕੇ ਆਉਣੀ ਆ, ਪੰਜ ਲਿਆ ਮੇਰੇ ਬੰਨੀਓਂ ਤਾਂ।
ਹੁਣ ਮੈਂ ਭਾਈ ਕਿੰਨਾ ਕੁ ਚਿਰ ਝਾਕੀ ਜਾਊਂਗਾ ਤੁਹਾਡੇ ਹੱਥਾਂ ਕੰਨੀ, ਹੈਂ?
ਹਾਂ, ਜਵਾਨੀ ਚੜ੍ਹਦੀ ਆ ਹੁਣ ਤੇ।
ਉਹ ਤਾਂ ਭਾਈ ਹੁਣ ਰੋਟੀ ਦਾ ਤਾਂ ਹੀਲਾ ਕਰਨਾ ਹੀ ਪਊਗਾ ਜਦੋਂ ਦਿੰਦੇ ਨਹੀਂ।
ਤੂੰ ਮੈਥੋਂ ਊਂ ਨਾ ਦੂਜੀ ਵੀ ਤੁੜਾ ਲਈਂ। ਰੋਟੀ ਦਾ ਹੀਲਾ ਕਰਨਾ ਇਹਨੇ, ਮੇਰੇ ਸਾਲੇ ਨੇ ਸੌਣ ਵੀ ਨਹੀਂ ਦਿੱਤੇ ਅੱਧਾ ਘੰਟਾ ਵੀ। ਖੇਤੋਂ ਮਰ ਕੇ ਆਇਆ ਸੀ, ਸੌਂ ਜੇ ਘੰਟਾ।